ਅੱਜ ਸਾਨੂੰ ਫਿਰ ਸ਼ਹੀਦ ਭਗਤ ਸਿੰਘ ਜੀ ਦੀ ਯਾਦ ਕਿਉਂ ਆ ਰਹੀ ਹੈ? ਕਿਸੇ ਵੀ ਪੋਲੀਟੀਕਲ ਪਾਰਟੀ ਦਾ ਰਾਜ ਆ ਜਾਵੇ ਪੰਜਾਬ ਦੇ ਵਿੱਚ ਜਾਂ ਹਿੰਦੁਸਤਾਨ ਦੇ ਵਿੱਚ ਕੋਈ ਵੀ ਸਰਕਾਰ ਆ ਜਾਵੇ, ਲੋਕਾਂ ਦਾ ਕਰਪਸ਼ਨ ਤੋਂ ਖਹਿੜਾ ਨਹੀਂ ਛੁੱਟ ਰਿਹਾ। ਸੋ ਕਿਸੇ ਵੀ ਪਾਰਟੀ ਦਾ ਰਾਜ ਆ ਜਾਵੇ, ਲੋਕਾਂ ਦਾ ਕਰਪਸ਼ਨ ਤੋਂ ਖਹਿੜਾ ਨਹੀਂ ਛੁੱਟ ਰਿਹਾ। ਸੋ ਜੇ ਬੇਰੁਜ਼ਗਾਰੀ ਦੀ ਗੱਲ ਕਰੀਏ, ਕੋਈ ਰੁਜ਼ਗਾਰ ਨਹੀਂ ਹੈਗਾ। ਮੇਰੇ ਉਮਰ ਦੇ ਬਹੁਤ ਸਾਰੇ ਸਾਥੀ ਬੈਠੇ ਆ ਜਿਨ੍ਹਾਂ ਨੇ ਸਰਕਾਰੀ ਨੌਕਰੀ, ਆਪਾਂ ਉਹ ਸ਼ਬਦ ਵਰਤ ਸਕਦੇ ਵੀ ਕਿਸਮਤ ਦੇ ਨਾਲ ਮਿਲ ਗਈ ਤੇ ਕਰ ਲਈ ਗਈ। ਲੇਕਿਨ ਸਾਡੀ ਰਿਟਾਇਰਮੈਂਟ ਤੋਂ ਬਾਅਦ ਸਾਡੇ ਬੱਚਿਆਂ ਨੂੰ ਇਹ ਨੌਕਰੀਆਂ ਕਿਉਂ ਨਹੀਂ ਮਿਲੀਆਂ? ਇਹ ਜਿਹੜੀਆਂ ਨੌਕਰੀਆਂ, ਇਹ ਰੁਜ਼ਗਾਰ ਕਿੱਥੇ ਚਲੇ ਗਿਆ? ਜੇ ਸਾਡੇ ਬੱਚਿਆਂ ਨੂੰ ਕੋਈ ਦੁਬਈ ਨੂੰ ਭੱਜ ਰਿਹਾ, ਕੋਈ ਯੂਰਪ ਨੂੰ ਭੱਜ ਰਿਹਾ, ਕੋਈ ਅਮਰੀਕਾ Canada ਨੂੰ ਭੱਜ ਰਿਹਾ, ਇੱਥੇ ਸਾਡੇ ਕੋਲ ਆਪਣੇ ਬਾਬਿਆਂ ਪੜਦਾਦਿਆਂ ਦੀਆਂ ਹਿਸਾਬ ਹਿਸਾਬ ਦੇ ਨਾਲ ਜ਼ਮੀਨਾਂ ਹੈਗੀਆਂ ਜਾਂ ਕੋਈ ਥੋੜੇ ਬਹੁਤੇ ਕਿੱਤੇ ਧੰਦੇ ਵੀ ਹੈਗੇ, ਲੇਕਿਨ ਗੁਜ਼ਾਰੇ ਯੋਗ ਬਣੇ ਹੋਏ ਘਰ ਤੇ ਕੋਠੀਆਂ ਛੱਡ ਕੇ ਬੱਚਿਆਂ ਨੂੰ ਪੰਜਾਬ ਦੇ ਵਿੱਚੋਂ, ਹਿੰਦੁਸਤਾਨ ਦੇ ਵਿੱਚੋਂ ਜਹਾਜ਼ਾਂ ਰਾਹੀਂ ਅਮਰੀਕਾ, Canada ਜਾਂ ਯੂਰਪ ਵਿੱਚ ਜਾ ਕੇ ਕਿਉਂ ਸ਼ਰਨ ਲੈਣੀ ਪੈ ਰਹੀ ਹੈ? ਕਾਰਨ ਕਿ ਰੁਜ਼ਗਾਰ ਕਿਤੇ ਬਚਿਆ ਹੀ ਨਹੀਂ। ਤੁਸੀਂ ਦੇਖੋਗੇ, ਬੜੀ ਚੰਗੀ ਗੱਲ ਹੈ ਸਰਕਾਰਾਂ ਨੌਕਰੀ ਦਿੰਦੀਆਂ, ਲੇਕਿਨ ਜਿਹੜੇ ਨੌਕਰੀ ਦੇ ਅਪਾਇੰਟਮੈਂਟ ਲੈਟਰ ਹੈ, ਤੁਸੀਂ ਦੇਖਿਆ ਹੋਊ ਪਿਛਲੇ ਸਾਲ ਵੀ ਮੁੱਖ ਮੰਤਰੀ ਵੰਡ ਰਿਹਾ। ਸਰਦਾਰ ਰਣਜੀਤ ਸਿੰਘ ਜੀ ਮੇਰੇ ਨਾਲ ਗੱਲ ਨਾਲ ਐਗਰੀ ਹੋਣਗੇ, ਜਦੋਂ ਵੀ ਇਹਨਾਂ ਨੂੰ ਅਪਾਇੰਟਮੈਂਟ ਮਿਲੀ ਹੋਊਗੀ ਪੁਲਿਸ ਦੇ ਵਿੱਚ, ਤੇ ਮੇਰੇ ਹਿਸਾਬ ਨਾਲ ਕਿਸੇ SHO ਸਾਹਿਬ ਨੇ ਜੁਆਇਨਿੰਗ ਕਰਾਈ ਹੋਊਗੀ। ਅੱਜ ਉਹ ਜਿਹੜੀ ਅਪਾਇੰਟਮੈਂਟ ਆ, ਉਹ ਮੁੱਖ ਮੰਤਰੀ ਤੱਕ ਪਹੁੰਚ ਗਈ ਹੈ। ਸੋ ਇਹ ਸੰਕਟ ਕਿਉਂ ਆ ਗਿਆ? ਸਰਕਾਰਾਂ ਨੇ ਸਾਨੂੰ ਕਣਕ ਤੱਕ, ਦਾਲ ਤੱਕ ਕਿਉਂ ਸੀਮਿਤ ਕਰ ਦਿੱਤਾ? ਜੇ 300 ਯੂਨਿਟ ਬਿਜਲੀ ਮਾਫੀ ਦੀ ਗੱਲ ਹੈ, ਤੇ ਕੀ ਇਹਦੇ ਨਾਲ ਸਾਰੀ ਦੁਨੀਆ ਦਾ ਗੁਜ਼ਾਰਾ ਹੋ ਜਾਊਗਾ? ਬੇਸ਼ੱਕ ਅਸੀਂ ਕਣਕ ਫ੍ਰੀ ਸਰਕਾਰ ਵੰਡੀ ਜਾਂਦੀ ਹੈ, ਚਾਵਲ ਫ੍ਰੀ ਵੰਡੀ ਜਾਂਦੀ, ਦਾਲਾਂ ਵੰਡੀ ਜਾਂਦੀ ਹੈ, ਕੀ ਇਹਦੇ ਨਾਲ ਸਾਡਾ ਸਾਰਾ ਸਿਸਟਮ ਸੈੱਟ ਹੋ ਜਾਊਗਾ? ਜਿਹੜਾ ਕਿਸੇ ਇਨਸਾਨ ਨੇ ਘਰ-ਬਾਰ ਬਣਾਉਣਾ ਜਾਂ ਕੋਈ ਛੋਟਾ ਮੋਟਾ ਮੋਟਰਸਾਈਕਲ, ਗੱਡੀ ਲੈਣੀ ਹੈ, ਉਹ ਕੀ ਇਸ ਕਣਕ ਦਾਲ ਵਿੱਚੋਂ ਨਿਕਲ ਸਕਦਾ? ਸੋ ਸਿਰਫ ਤੇ ਸਿਰਫ ਸਾਨੂੰ ਇੱਕ ਰੁਜ਼ਗਾਰ ਚਾਹੀਦਾ ਹੈ ਔਰ ਨਾਲ ਦੀ ਨਾਲ ਜੇ ਫ੍ਰੀ ਵਾਲੀ ਗੱਲ ਕਰੀਏ ਤਾਂ ਸਿਰਫ ਸਾਨੂੰ ਮੈਡੀਕਲ ਸਹੂਲਤ ਚਾਹੀਦੀ ਹੈ ਜਾਂ ਐਜੂਕੇਸ਼ਨ ਚਾਹੀਦੀ ਹੈ। ਇਹਦੇ ਵਿੱਚ ਹੋਰ ਸਾਨੂੰ ਕੋਈ ਕੋਟਾ ਨਹੀਂ ਚਾਹੀਦਾ, ਕਿਉਂਕਿ ਜੇ ਆਪਾਂ ਸਾਰੇ ਹੀ ਪੜ੍ਹੇ ਲਿਖੇ ਹੋਵਾਂਗੇ, ਸਾਰੇ ਹੀ ਸਿਹਤਮੰਦ ਹੋਵਾਂਗੇ, ਕਿਸੇ ਨੂੰ ਕੋਈ ਕੋਟੇ ਦੀ ਲੋੜ ਨਹੀਂ ਹੈਗੀ। ਲੇਕਿਨ ਸਰਕਾਰਾਂ ਨੇ ਸਾਨੂੰ ਇਹ ਸਹੂਲਤਾਂ ਨਿੱਕੀਆਂ ਨਿੱਕੀਆਂ ਦੇ ਕੇ ਅਪਾਹਜ ਬਣਾ ਦਿੱਤਾ। ਅਸੀਂ ਹਰ ਰੋਜ਼ ਇਹੀ ਦੇਖਦੇ ਹਾਂ ਵੀ ਦਾਲੇ ਕਿੱਥੇ ਵੰਡ ਹੋ ਰਿਹਾ, ਵੱਡੀਆਂ ਵੱਡੀਆਂ ਲਾਈਨਾਂ ਲੱਗੀਆਂ ਹੋਈਆਂ। ਔਰ ਅਗਲੀ ਜਿਹੜੀ ਗੱਲ ਹੈ ਕਿ ਉਹਦੇ ਵਿੱਚ 10 ਕਿੱਲਿਆਂ ਵਾਲੇ ਵੀ ਕਈ ਸਾਥੀ ਹੁੰਦੇ ਜਿਹੜੇ ਕਣਕ ਲਈ ਜਾਂਦੇ ਆ।
ਸਾਡੇ ਪਿੰਡ ਡਿਪੂ ਵਾਲਾ ਹਰੇਕ ਸਾਲ ਜਦੋਂ ਵੋਟਾਂ ਆਉਂਦੀਆਂ ਮੇਰੇ ਕੋਲ ਆਉਂਦਾ ਕਿ ਗੁਰਨਾਮ ਸਿੰਘ, ਆਪਣਾ ਕਾਰਡ ਬਣਾ ਲੈ ਵੀ ਤੈਨੂੰ ਕਣਕ ਮਿਲ ਸਕਦੀ ਹੈ, ਤੂੰ ਉਹਦੇ ਲਈ ਐਲੀਜੀਬਲ ਹੈ, ਉਹਦੇ ਵਿੱਚ ਤੇਰਾ ਨਾਂ ਆ ਸਕਦਾ, ਕਿਉਂਕਿ ਜ਼ਮੀਨ ਦਾ ਜਾਂ ਪ੍ਰਾਪਰਟੀ ਦਾ ਜੋ ਉਹਨਾਂ ਨੇ ਕ੍ਰਾਈਟੇਰੀਆ ਰੱਖਿਆ ਹੋਇਆ, ਮੈਂ ਉਹਦੇ ਵਿੱਚ ਆਉਣਾ। ਲੇਕਿਨ ਉਹਨੂੰ ਆਪਾਂ ਹੱਥ ਜੋੜੀ ਦੇ, ਭਾਈ ਮੈਂ ਕਣਕ ਨਹੀਂ ਲੈਣੀ ਚਾਹੁੰਦਾ। ਇਸ ਇਲੈਕਸ਼ਨ ਵਿੱਚ ਵੀ ਡਿਪੂ ਵਾਲਾ ਮੇਰੇ ਕੋਲ ਆਇਆ ਕਿ ਭਾਈ ਸਾਨੂੰ ਆਰਡਰ ਆ ਵੀ ਤੁਸੀਂ ਆਪਣਾ ਕਾਰਡ ਬਣਾ ਲਓ ਤੇ ਕਣਕ ਲਓ। ਸੋ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਆਪਾਂ ਉਸ ਮਹਾਨ ਸ਼ਹੀਦ ਸਰਦਾਰ ਭਗਤ ਸਿੰਘ, ਸਰਦਾਰ ਊਧਮ ਸਿੰਘ, ਹੋਰ ਜਿੰਨੇ ਸਾਡੇ ਸ਼ਹੀਦ ਹੋਏ ਆ, ਆਪਾਂ ਉਹਨਾਂ ਦੇ ਵਾਰਸ ਹਾਂ। ਸਾਨੂੰ ਇਹ ਛੋਟੀਆਂ ਛੋਟੀਆਂ ਸਹੂਲਤਾਂ ਨਹੀਂ ਚਾਹੀਦੀਆਂ। ਸਾਨੂੰ ਸਿਰਫ ਐਜੂਕੇਸ਼ਨ ਚਾਹੀਦੀ ਹੈ, ਮੈਡੀਕਲ ਸਹੂਲਤ ਚਾਹੀਦੀ ਹੈ ਜਾਂ ਸਾਡੇ ਬੱਚਿਆਂ ਵਾਸਤੇ ਰੁਜ਼ਗਾਰ ਚਾਹੀਦਾ। ਅੱਜ ਜਦੋਂ ਵੀ ਕੋਈ ਬੱਚਾ ਬੱਚੀ ਪਲੱਸ 2 ਕਰ ਲੈਂਦਾ ਤੇ ਘਰਦਿਆਂ ਨੂੰ ਫਿਕਰ ਪੈ ਜਾਂਦਾ ਵੀ 20-25 ਲੱਖ ਦਾ ਇੰਤਜ਼ਾਮ ਕਰੀਏ। ਫਿਰ ਉਹ ਬੈਂਡਾਂ ਦਾ ਰੌਲਾ ਵੀ ਕਿਸੇ ਨੂੰ 5 ਬੈਂਡ ਆ ਗਿਆ, ਕਿਸੇ ਨੂੰ 5.5 ਆ ਗਿਆ, ਕਿਸੇ ਨੂੰ 6 ਆ ਗਿਆ, ਹਾਂ ਵੀ 6.5 ਆ ਗਿਆ, ਹੁਣ ਗੱਲ ਬਣ ਗਈ। ਔਰ ਅਗਲੀ ਗੱਲ ਹੈ, ਮੈਂ ਲੜਕੀਆਂ ਵਿੱਚ ਦੇਖਿਆ ਵੀ ਜਿਹਦੇ ਬੈਂਡ ਆ ਗਿਆ ਉਹਨਾਂ ਕੋਲ ਪੈਸੇ ਹੈ ਨਹੀਂ ਤੇ ਮੁੰਡੇ ਵਾਲੇ ਵਿਆਹ ਸ਼ਾਦੀ ਕਰਕੇ ਛੋਟੀ ਛੋਟੀ ਉਮਰ ਦੀਆਂ 19-19 ਸਾਲ ਦੀਆਂ, 20-20 ਸਾਲ ਦੀਆਂ ਬੱਚੀਆਂ ਦੇ ਵਿਆਹ ਹੋ ਰਹੇ। ਏਡੀ ਛੋਟੀ ਉਮਰ ਦੇ ਵਿੱਚ ਵਿਆਹ ਕਰਾ ਕੇ Canada ਅਮਰੀਕਾ ਜਾ ਕੇ ਸੈਟਲ ਹੋਣਾ ਬਹੁਤ ਔਖਾ। ਆਪਾਂ ਮੀਡੀਆ ਨਾਲ ਅਟੈਚ ਲੋਕ ਹੈ, ਮੈਂ ਉਹ ਵੀਡੀਓ ਬਹੁਤ ਸਾਰੀਆਂ ਦੇਖਦਾ ਰਹਿੰਦਾ। ਬਹੁਤ ਔਖੀ ਜ਼ਿੰਦਗੀ ਹੈ। ਇੱਥੇ ਬੱਚੇ ਨੇ ਗਲਾਸ ਪਾਣੀ ਦਾ ਚੱਕ ਕੇ ਨਹੀਂ ਪੀਤਾ ਹੁੰਦਾ ਤੇ ਉਹਨੂੰ ਬਾਹਰ ਜਾ ਕੇ ਪੜ੍ਹਨਾ ਵੀ ਪੈਂਦਾ, ਪੜ੍ਹਨ ਜਾਣ ਵਾਸਤੇ ਕਾਲਜ ਵੀ ਜਾਣਾ ਪੈਂਦਾ, ਮਕਾਨ ਵੀ ਲੱਭਣਾ ਪੈਂਦਾ ਔਰ ਨਾਲ ਦੀ ਨਾਲ ਕੰਮ ਵੀ ਕਰਨਾ ਪੈਂਦਾ, ਫਿਰ ਉਹਦੀਆਂ ਫੀਸਾਂ ਨਿਕਲਦੀਆਂ। ਔਰ ਕਈ ਵਾਰੀ ਫੀਸਾਂ ਨਿਕਲਦੀਆਂ ਨਹੀਂ, ਫਿਰ ਘਰਦਿਆਂ ਨੂੰ ਆਪਣਾ ਕੋਈ ਮਕਾਨ ਵੇਚਣਾ ਪੈਂਦਾ, ਕੋਈ ਜ਼ਮੀਨ ਵੇਚਣੀ ਪੈਂਦੀ ਹੈ, ਕਿਉਂਕਿ 40, 50, 60 ਲੱਖ ਦਾ ਸਫ਼ਰ ਬਹੁਤ ਵੱਡਾ ਹੋ ਗਿਆ। ਸੋ ਇਸ ਕਰਕੇ ਕਿਉਂਕਿ ਇਲੈਕਸ਼ਨ ਦੇ ਦਿਨ ਆ, ਜਿਹੜੀ ਵੀ ਕੈਂਡੀਡੇਟ ਆਪਣੇ ਕੋਲ ਆਉਂਦਾ, ਆਪਾਂ ਉਹਨੂੰ ਜ਼ਰੂਰ ਬੇਨਤੀ ਕਰੀਏ ਕਿ ਸਾਡੀਆਂ ਦੋ ਤਿੰਨ ਹੀ ਮੰਗਾਂ ਭਾਈ, ਸਾਨੂੰ ਬੱਚਿਆਂ ਨੂੰ ਐਜੂਕੇਸ਼ਨ ਚਾਹੀਦੀ ਹੈ, ਮੈਡੀਕਲ ਸਹੂਲਤ ਚਾਹੀਦੀ ਹੈ ਤੇ ਸਾਡੇ ਬੱਚਿਆਂ ਵਾਸਤੇ ਰੁਜ਼ਗਾਰ ਚਾਹੀਦਾ। ਹਾਂ, ਨਾਲ ਦੀ ਨਾਲ ਸਰਕਾਰ ਦੀ ਇਹ ਵੀ ਡਿਊਟੀ ਬਣਦੀ ਹੈ ਕਿ ਜਿਹੜਾ ਲਾਅ ਐਂਡ ਆਰਡਰ ਹੈ ਇਹਨੂੰ ਮੇਨਟੇਨ ਕਰੇ। ਸਮਾਜ ਦੇ ਵਿੱਚ ਜਿਹੜੇ ਫ੍ਰੀ ਆਫ ਕਾਸਟ ਖੁੱਲ੍ਹੇਆਮ ਨਸ਼ੇ ਵਿਕ ਰਹੇ ਆ, ਉਹਨਾਂ ਤੇ ਪਾਬੰਦੀ ਲਾਈ ਜਾਵੇ।